ਤੁਸੀਂ ਸਰਪੰਚੀ ਇਲੈਕਸ਼ਨ ਲੜ ਰਹੇ ਹੋ, ਉਹ ਕਿਸ ਮੁੱਦਿਆਂ ਨੂੰ ਲੈ ਕੇ ਸਰਪੰਚੀ ਇਲੈਕਸ਼ਨ ਲੜ ਰਹੇ ਹੋ?
ਮੁੱਦੇ ਇਹੀ ਆ ਵੀ ਪਿੰਡ ਦੇ ਕੰਮ ਵਧੀਆ ਹੋਣ, ਮਤਲਬ ਪਿੰਡ ਦਾ ਵਿਕਾਸ ਹੋਏ, ਜਿਹੜੀਆਂ ਕਮੀਆਂ ਪੇਸ਼ੀਆਂ ਕੋਈ ਵੀ ਪੂਰੀਆਂ ਕਰਾਂਗੇ। ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਮੈਂ ਖੜਾ ਹੋਇਆ, ਇਹਨਾਂ ਦੇ ਸਹਿਯੋਗ ਨਾਲ ਬਣਾਂਗੇ। ਜੋ ਵੀ ਆ ਕੰਮ ਵਧੀਆ ਤਰੀਕੇ ਨਾਲ ਕਰਾਂਗੇ, ਜੋ ਨਹੀਂ ਹੋਇਆ ਅੱਜ ਤੱਕ ਉਹ ਸਭ ਕਰਾਂਗੇ।
ਪਿੰਡ ਦੇ ਨੌਜਵਾਨ ਜੋ ਨਸ਼ਿਆਂ ਦੇ ਮਤਲਬ ਆਦੀ, ਮਤਲਬ ਪਿੱਛੇ ਜੇ ਮਤਲਬ
ਨਸ਼ਾ ਹੀ ਖਤਮ ਅੱਧਾ ਹੀ ਕਰ ਛੱਡਿਆ ਤਾਂ ਪਹਿਲਾਂ ਹੀ।
ਉਹਦੇ ਬਾਰੇ ਦੇ ਵਿੱਚ ਤੁਸੀਂ ਕੀ, ਜੇ ਮਤਲਬ ਗਾਂਹ ਆਉਣ ਵਾਲੀ ਪੀੜ੍ਹੀ ਜਿਹੜੀ ਉਹਦੇ ਨਸ਼ਿਆਂ ਨੌਜਵਾਨਾਂ ਜੋ ਰੁਜ਼ਗਾਰ ਮੁਹੱਈਆ ਉਹ ਕਿਸ ਤਰ੍ਹਾਂ ਕਰਾਓਗੇ ਤੁਸੀਂ, ਜਿਹੜੇ ਬੇਰੁਜ਼ਗਾਰ ਨੌਜਵਾਨ ਨੇ?
ਨਸ਼ੇ ਵਾਲਾ ਕੰਮ ਉਹ ਤੇ ਆਪਾਂ ਸਾਰਿਆਂ ਦੇ ਫਾਰਮ ਭਰੇ ਦੇ ਆ, ਮੰਤਰੀ ਸਾਹਿਬ ਨਾਲ ਮਿਲ ਕੇ ਜਿੱਥੋਂ ਤੱਕ ਪਹੁੰਚ ਹੋਈ ਕਰਾਂਗੇ, ਜ਼ੋਰ ਲਾਵਾਂਗੇ ਵੀ ਕੋਈ ਬੇਰੁਜ਼ਗਾਰ ਨਾ ਰਹੇ, ਦਵਾਵਾਂਗੇ ਰੁਜ਼ਗਾਰ ਜਿੱਥੇ ਵੀ ਮਿਲੇਗਾ।
ਇਹ ਤੋਂ ਇਲਾਵਾ ਪਹਿਲੀ ਪੰਚਾਇਤ ਦੇ ਅਧੂਰੇ ਪਏ ਕੰਮ ਉਹ ਕਿਹੜੇ ਕਿਹੜੇ ਹਨ?
ਅਧੂਰੇ ਪਏ ਕੰਮ ਅਜੇ ਪਿੰਡ ਦਾ ਗਰਾਊਂਡ ਕਾਫੀ ਆ, ਮਤਲਬ ਸਟੇਡੀਅਮ ਦੀ ਕੋਈ ਗ੍ਰਾਂਟ ਆਈ ਸੀ, ਇਹਨਾਂ ਨੇ ਰੁਕਾਵਟਾਂ ਪਾ ਕੇ ਨਹੀਂ ਹੋਣ ਦਿੱਤਾ ਪੂਰਾ। ਸਾਰੇ ਕੰਮ ਅਜੇ ਅਧੂਰੇ ਹੀ ਪਏ ਦੇ ਆ, ਉਹਨਾਂ ਨੂੰ ਪੂਰੇ ਕਰਨ ਵਾਸਤੇ ਅਸੀਂ ਖੜੇ ਆ।
ਪਿੰਡ ਦੀਆਂ ਗਲੀਆਂ ਨੀ ਜਿਹੜੀਆਂ ਬਣੀਆਂ।
ਗਲੀਆਂ 'ਚ ਕਹਿੰਦੇ ਸੀ ਲਾਈਟਾਂ ਲਵਾ ਦਾਂਗੇ, ਇੰਟਰਲੋਕ ਲੱਗ ਜੇਗਾ, ਕੁਝ ਨਹੀਂ ਲੱਗਾ ਅਜੇ ਤੱਕ। ਉਹ ਅਸੀਂ ਕਰਕੇ ਦੱਸਾਂਗੇ, ਤੁਹਾਨੂੰ ਫੇਰ ਸੱਦਾਂਗੇ, ਫਿਰ ਵਿਖਾਇਓ ਕੰਮ ਹੋਇਆ ਜਾਂ ਨਹੀਂ ਹੋਇਆ।
ਸਕੂਲ ਦੀ ਚਾਰ ਦੀਵਾਰੀ ਹੋਈ, ਸਾਡੇ ਪਿੰਡ ਦੀਆਂ ਅਜੇ ਤੱਕ ਮੜੀਆਂ ਨਹੀਂ ਬਣੀਆਂ।
ਅੱਛਾ, ਇਹ ਤੋਂ ਇਲਾਵਾ ਸਰਪੰਚ ਸਾਹਿਬ ਤੁਸੀਂ ਜੇ ਜਿੱਤ ਜਾਂਦੇ,
ਜਿਹੜੇ ਮੜੀ ਦੇ ਪੈਸਾ ਇਹਨੇ ਲਾਇਆ ਆਪਣੇ ਕੋਲ, ਇਹਨੇ ਲਾਇਆ ਪੈਸਾ।
ਮੜੀਆਂ ਆ ਪਿੰਡ ਦੀਆਂ, ਪਿੰਡ ਦੀਆਂ ਮੜੀਆਂ ਆ, ਉਹਦੇ ਵਿੱਚ ਬਾਥਰੂਮ ਨਹੀਂ ਹੈਗਾ, ਰਸਤਾ ਇਦਾਂ ਹੀ ਆ, ਮਤਲਬ ਪਾਣੀ ਰੁਕ ਜਾਂਦਾ ਬਰਸਾਤ ਹੋ ਜੇ ਤੇ।
ਸਾਡੀ ਭੈਣ
ਉਹ ਸਭ ਅਸੀਂ ਸਾਰਾ ਗੰਦ ਸਾਫ਼ ਕਰਾਂਗੇ, ਇੰਟਰਲੋਕ ਲਵਾ ਕੇ ਬਾਥਰੂਮ ਵਗੈਰਾ ਬਣਾ ਕੇ ਉੱਥੇ ਵਧੀਆ ਬਣਾ ਕੇ ਦੇਵਾਂਗੇ ਇੱਕ ਵਾਰੀ।
ਆਪਣੇ ਕੋਲ ਗਰਾਈ ਕਰਕੇ ਪੈਸੇ ਲਾਏ।
ਠੀਕ ਹੈ। ਹਾਂਜੀ, ਇਹ ਨਰਿੰਦਰ ਸਿੰਘ ਜੀ, ਆਪਣੇ ਤੁਸੀਂ ਪਿੰਡ ਵਾਸੀ ਹੋ, ਇਹ ਤੁਹਾਡੇ ਪਿੰਡ ਪੰਚਾਇਤੀ ਇਲੈਕਸ਼ਨ ਹੋ ਰਹੀ ਆ,
ਹਾਂਜੀ ਹਾਂਜੀ।
ਤੁਸੀਂ ਇਹ ਕੀ ਸੋਚ ਕੇ ਮਤਲਬ ਵੋਟ ਪਾਓਗੇ, ਕੀ ਉਮੀਦ ਰੱਖਦੇ ਆਉਣ ਵਾਲੇ ਸਰਪੰਚ ਕੋਲ, ਉਹਦੇ ਬਾਰੇ ਤੁਸੀਂ ਦੱਸੋ ਆਪਣਾ।
ਸਰਪੰਚ ਆਉਣ ਵਾਲਾ ਸਰਪੰਚ ਚੜ੍ਹਦੀ ਜਵਾਨੀ ਹੈ ਮੁੰਡਾ, ਸੋਚ ਸਮਝ ਕੇ ਪੜ੍ਹਿਆ ਲਿਖਿਆ।
ਅੱਛਾ,
ਅੱਗੇ ਸਰਪੰਚ ਜਿਹੜੇ ਸਾਰੇ ਅਨਪੜ੍ਹ ਸੀਗੇ ਤੇ ਇਹਨੇ ਲੁੱਟ ਖਸੁੱਟ ਰੱਖੀ ਆ ਤੇ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਪੜ੍ਹਿਆ ਲਿਖਿਆ ਮੁੰਡਾ। ਆਹ ਗਰਾਊਂਡ ਜਿਹੜੀ ਬਣ ਰਹੀ ਆ, ਇਹ ਵੀ ਉਹਦੇ ਬਦੌਲਤ ਹੀ ਬਣ ਰਹੀ ਆ। ਪਹਿਲਾਂ ਸਰਪੰਚ ਨੇ ਕੋਈ ਨਹੀਂ ਕੀਤਾ। ਇਹ ਨਰੇਗਾ ਵਾਲਿਆਂ ਦੇ ਪੈਸੇ ਜਿਹੜੇ ਉਹ ਨਹੀਂ ਦਿੱਤੇ ਹੈਗੇ, ਉਹ ਇਹਨੇ ਦਵਾਏ ਨੇ, ਇਹ ਕੰਮ ਕਰਵਾਇਆ। ਆਹ ਜਿਹੜਾ ਗਰਾਊਂਡ 'ਚ ਜਿਹੜੀ 'ਚ ਅਸੀਂ ਖੜ੍ਹੇ ਆ ਤੇ ਇਹ ਰੁਕਿਆ ਕੰਮ ਤਾਂ ਹੀ ਇਸ ਕਰਕੇ ਰੁਕਿਆ। ਸਕੂਲ ਦੇ ਵਿੱਚ ਗਰਾਊਂਡ ਬਣਨ ਲੱਗੀ ਆ, ਉਹ ਵੀ ਇਹ ਬਣਾਉਣ ਡਿਆ ਤੇ ਪਿੰਡ ਵਾਲੇ ਲੋਕੀ ਇਹਨੂੰ ਪੜ੍ਹਿਆ ਲਿਖਿਆ ਹੋਣ ਕਰਕੇ ਤੇ ਅੱਗੇ ਇਹਨੂੰ ਸਰਪੰਚ ਚਾਹੁੰਦੇ ਨੇ ਕਿ ਅੱਗੇ ਆਉਣ ਵਾਲੇ ਜਿਹੜਾ ਕੰਮ ਕਰੇਗਾ ਸਾਰੇ।
ਉਹ ਹੋਰ ਕਿਹੜਾ ਕੰਮ ਜਿਹੜਾ ਰਹਿ ਗਿਆ ਪਹਿਲੀ ਪੰਚਾਇਤ ਤੋਂ ਜਿਹੜਾ ਤੁਸੀਂ ਮਤਲਬ ਉਹ ਚਾਹੁੰਦੇ ਹੋ ਕਿ ਉਹ ਹੋ ਜਾਏਗਾ?
ਦੇਖੋ, ਮੜੀਆਂ ਦਾ ਕੰਮ ਚਲੋ ਕੋਈ ਵੀ ਆ, ਸਰਪੰਚ ਨੇ ਕੋਈ ਕੰਮ ਨਹੀਂ ਕਰਾਇਆ, ਕੋਈ ਗਲੀ ਨਹੀਂ, ਜਿਹੜੀਆਂ ਪਹਿਲੀਆਂ ਗਲੀਆਂ ਬਣੀ ਦੀਆਂ ਉਹੀ ਗਲੀਆਂ ਉਸੇ ਤਰ੍ਹਾਂ ਹੀ ਟੁੱਟੀਆਂ ਭੱਜੀਆਂ, ਟੋਏ ਪਏ ਇਹਨਾਂ ਵਿੱਚ, ਕੋਈ ਕੰਮ ਨਹੀਂ ਕਰਾਇਆ।
ਉਹਨੇ ਅੱਗੇ ਬੋਲੇ ਮੜੀ ਦੇ ਕੰਮ ਇਹ ਖੁਦ ਕੀਤਾ, ਕਿਹਦੇ ਪਿੰਡ ਵਾਲੇ ਕੰਮ ਨਹੀਂ ਕੀਤਾ, ਮੜੀ ਦਾ ਕੰਮ ਇਹ ਖੁਦ ਕੀਤਾ।
ਆਪਣੇ ਆਪਣੇ ਕੰਮ ਕੀਤੇ ਦਾ ਉਹ ਨਹੀਂ, ਆਪਣੇ ਕੰਮ ਜਿਹੜੇ ਕੋਈ ਕਰਦਾ ਰਿਹਾ। ਤੇ ਪਿੰਡ ਦਾ ਕੋਈ ਕੰਮ ਨਹੀਂ ਹੈਗਾ ਜਿਹੜਾ ਪਿੰਡ ਦਾ ਕੋਈ ਬੰਦਾ ਕਹਿ ਦੇ ਵੀ ਇਹਨੇ ਕੋਈ ਕੰਮ ਕਰਾਇਆ। ਜਿੱਥੇ ਦਾ ਕੰਮ ਠੱਪ ਸੀ ਉੱਥੇ ਦਾ ਉੱਥੇ ਠੱਪ ਪਿਆ ਕੰਮ।
ਉਹ ਦੱਸਣ ਤੇ ਦਾ।
ਕਰਕੇ ਲੋਕ ਆਪਣੇ ਕੋਲ ਆਏ ਆ।
ਆਈ ਮੜੇ ਦੇ ਕੰਮ ਇਹ ਖੁਦ ਕੀਤਾ।
ਪਿੰਡ ਦੀਆਂ ਜਨਾਨੀਆਂ ਨੇ ਪਿੰਡੋਂ ਉਗਰਾਹੀ ਕਰਕੇ 5-500 ਰੁਪਈਆ ਤੇ ਉਹ ਮੜੀਆਂ ਦੇ ਵਿੱਚ ਥੋੜਾ ਬਹੁਤਾ ਚਾਰ ਦੀਵਾਰੀ ਜਿਹੜੀ ਕੀਤੀ ਆ ਤੇ ਉਹ ਆਪਣੇ ਬਹਿਣ ਖਲੋਣ ਲਈ ਬਾਕੀ ਕੋਈ ਕੰਮ ਨਹੀਂ ਹੈਗਾ ਉਹਦਾ।
ਥੱਲੋਂ ਕੰਡੇ ਲੱਗਦੇ ਸੀ ਤੇ ਜਨਾਨੀਆਂ
ਕੋਈ ਕੰਮ ਬੰਦਾ ਆ ਕੇ ਉਹ ਦੱਸੇ ਇੱਥੇ ਆ ਕੇ ਵੀ ਕਿਸੇ ਨੂੰ ਵੀ ਮੈਂ ਕੀ ਕੀਤਾ ਕੰਮ, ਤੇ ਉਹਦੇ ਪੈਸਾ ਜਿਹੜਾ ਕੋਈ ਜਮ੍ਹਾਂ ਪਿਆ ਕੋਈ ਜਾਂ ਖਾ ਪਿਆ ਤੇ ਜਾਂ ਫਿਰ ਕਿਤੇ
ਗਰੀਬਾਂ ਦੀਆਂ ਗ੍ਰਾਂਟਾਂ ਵੀ ਜਿਹੜੀਆਂ ਆਈਆਂ, ਉਹ ਵੀ ਉਹਨਾਂ ਨੇ ਕੈਂਸਲ।
ਹਾਂ, ਹਾਂਜੀ ਮੈਡਮ, ਆਪਣਾ ਨਾਂ ਕੀ ਜੇ?
ਜਸਵੀਰ ਕੌਰ।
ਜਸਵੀਰ ਕੌਰ ਜੀ। ਜਸਵੀਰ ਕੌਰ ਜੀ, ਤੁਸੀਂ ਇੱਥੋਂ ਮੈਂਬਰ ਦੀ ਇਲੈਕਸ਼ਨ ਲੜ ਰਹੇ ਹੋ ਪਿੰਡ ਮਗਰਮੂਦੀਆਂ ਤੋਂ।
ਹਾਂਜੀ।
ਤੁਸੀਂ ਕਿਹੜੀ ਸੋਚ ਲੈ ਕੇ ਇਲੈਕਸ਼ਨ ਲੜ ਰਹੇ ਹੋ? ਆਪਣੇ ਔਰਤਾਂ ਉੱਤੇ ਜਿਹੜੇ ਹੁੰਦੇ ਅਤਿਆਚਾਰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਇਹ ਗੱਲ ਚਾਹੁੰਦੇ ਅਸੀਂ ਵੀ ਸਾਡੇ ਪਿੰਡ ਦਾ ਬਿਲਕੁਲ ਸੁਧਾਰ ਹੋਣਾ ਚਾਹੀਦਾ। 25 ਸਾਲ ਇਹਨਾਂ ਸਰਪੰਚੀ ਕੀਤੀ ਹੈ, ਕਿਸੇ ਔਰਤ ਦੀ ਨਹੀਂ ਇਹਨਾਂ ਨੇ ਮਦਦ ਕੀਤੀ, ਕਿਸੇ ਗਰੀਬ ਦੀ ਨਹੀਂ ਮਦਦ ਕੀਤੀ, ਕਿਸੇ ਪਿੰਡ ਦੀ ਇਹਨਾਂ ਨੇ ਸਹਾਇਤਾ ਕੋਈ ਨਹੀਂ ਦਿੱਤੀ, ਨਾ ਸਕੂਲ ਨੂੰ, ਨਾ ਸਕੂਲ ਦੀਆਂ ਬੱਚੀਆਂ ਨੂੰ, ਨਾ ਰੰਡੇਪੇ ਪੈਨਸ਼ਨਾਂ ਤੱਕ ਨਹੀਂ ਇਹਨਾਂ ਨੇ ਲੱਗਣ ਦਿੱਤੀਆਂ। ਠੀਕ ਹੈ, ਹੁਣ ਆਣ ਕੇ ਇਲੈਕਸ਼ਨ ਹਾਰਨ ਤੇ ਲੱਗੇ ਨੇ ਤੇ ਹੁਣ ਰੰਡੇਪਾ ਪੈਨਸ਼ਨਾਂ ਇਹਨਾਂ ਨੇ ਲਾਈਆਂ ਨੇ। ਅਸੀਂ ਇਹ ਸੋਚ ਕੇ ਸੋਚਿਆ ਵੀ ਸਾਡਾ ਨੌਜਵਾਨ ਮੁੰਡਾ ਇਹ ਸਰਪੰਚੀ ਤੇ ਖਿਲਾਰਿਆ ਆ, ਉਹ ਪਿੰਡ ਦੀ ਸੁਧਾਰ ਕਰਵਾਏਗਾ ਤੇ ਇੰਨੀ ਕੁ ਸਾਨੂੰ ਉਮੀਦ ਆ ਵੀ ਜ਼ਰੂਰ ਕਰਵਾਏਗਾ।
ਉਹ ਕਿਹੜੇ ਅਧੂਰੇ ਕੰਮ ਨੇ ਜਿਹੜੇ ਮਤਲਬ ਰਹਿ ਚੁੱਕੇ ਨੇ ਤੁਸੀਂ ਮਤਲਬ ਪਿੰਡ ਦੇ ਵਿੱਚ ਉਹ ਕਿਹੜੇ?
ਅਧੂਰੇ 25 ਸਾਲ ਇਹਨਾਂ ਸਰਪੰਚੀ ਕੀਤੀ। ਇੱਕ ਤੇ ਸਾਡੇ ਖਾਸ ਗੱਲ ਇਹ ਆ ਵੀ ਸਾਡੀਆਂ ਗਲੀਆਂ ਆਪਣੇ ਮੁਹੱਲੇ ਦੀਆਂ ਗਲੀਆਂ ਬਣਾਈਆਂ, ਦੂਜਿਆਂ ਮੁਹੱਲੇ ਦੀਆਂ ਇਹਨਾਂ ਨੇ ਗਲੀਆਂ ਨਹੀਂ ਬਣਾਈਆਂ। ਦੂਜਿਆਂ ਦੇ ਬੱਚੇ ਸਿਆਣ ਕਰਵਾਉਣ ਜਾਂਦੇ ਰਹੇ ਨੇ, ਇਹਨਾਂ ਨੇ ਮੋਹਰਾਂ ਨਹੀਂ ਲਾਈਆਂ, ਇਹਨਾਂ ਨੇ ਸਿਆਣ ਨਹੀਂ ਕਰਕੇ ਦਿੱਤੇ। ਠੀਕ ਹੈ, 25 ਸਾਲ ਇਹਨਾਂ ਸਰਪੰਚੀ ਕੀਤੀ, ਇਹਨਾਂ ਨੇ ਮੜੀਆਂ ਦਾ ਸੁਧਾਰ ਨਹੀਂ ਕੀਤਾ। ਇੱਕ ਸਥਾਨ ਸਥਾਨ ਹੈ, ਉਹ ਹਰ ਇੱਕ ਨੇ ਮਰਨਾ ਉੱਥੇ, ਉੱਥੇ ਹੱਥ ਧੋਣ ਨੂੰ ਥਾਂ ਨਹੀਂ ਹੈਗਾ। ਅਸੀਂ ਬੀਬੀਆਂ ਨੇ ਸਾਰੀਆਂ 5-7 ਬੀਬੀਆਂ ਇਕੱਠੀਆਂ ਹੋਈਆਂ, 5-500, 200, 100, ਹਜ਼ਾਰ ਹਜ਼ਾਰ ਲੋਕਾਂ ਨੇ ਉਗਰਾਹੀ ਸਾਨੂੰ ਦਿੱਤੀ, ਅਸੀਂ ਮੜੀਆਂ ਦਾ ਥਾਂ ਬਣਾਇਆ। ਹੁਣ ਸਿਰਫ ਬਾਥਰੂਮ ਰਹਿ ਗਿਆ, ਅਸੀਂ ਟੈਂਚੀਆਂ ਬਣਾਈਆਂ, ਟੂਟੀਆਂ ਲਵਾਈਆਂ, ਪੱਥਰ ਲਵਾਇਆ, ਮਿੱਟੀਆਂ ਪਵਾਈਆਂ ਤੇ ਇਹਨਾਂ ਨੇ ਸਾਨੂੰ ਸਾਥ ਨਹੀਂ ਦਿੱਤਾ। ਸਗੋਂ ਟਚਕੌਨੀਆਂ ਕੀਤੀਆਂ ਵੀ ਬੀਬੀਆਂ ਦਾ ਖਰਚਾ ਮੁੱਕ ਗਿਆ ਦਾ ਤੇ ਬੀਬੀਆਂ ਘਰ ਘਰ ਉਗਰਾਹੀ ਕਰਨ ਚੜੀ ਦੀਆਂ।